ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਆ ਜਿਹੜੀ ਇੱਕ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਆਪਣੇ ਸਾਥੀਆਂ ਨੂੰ, ਜੋ ਬਹੁਜਨ ਸਮਾਜ ਬਾਰੇ
बताना चाहता हूँ, ठाकुर ब्राह्मण जिंदा है समाज में। जिस दिन उनका मूड खराब होगा ना, माँ चोद देंगे चमारों की। इसलिए चमारों
ਤੇ ਇਹ ਕੁੱਤਾ ਬੰਦਾ ਜਿਹੜਾ ਇਹ ਬੋਲ ਰਿਹਾ ਬਹੁਜਨ ਸਮਾਜ ਦੇ ਲੋਕਾਂ ਨੂੰ, ਜੋ ਭੱਦੀ ਟਿੱਪਣੀ ਕਰ ਰਿਹਾ, ਤੇ ਮੈਂ ਸਮਝਦਾ ਕਿ ਇਹ ਆਪ ਮੈਨੂੰ ਜਿਹੜਾ ਠੋਲੂ ਲੱਗਦਾ, ਕਿਉਂਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਬਹੁਜਨ ਸਮਾਜ ਦੇ ਉੱਤੇ ਇਦਾਂ ਦੇ ਲੋਕ ਟਿੱਪਣੀਆਂ ਦੂਰ ਵਿਦੇਸ਼ਾਂ ਦੇ ਵਿੱਚ ਬਹਿ ਕੇ ਜਾਂ ਦੂਸਰੀਆਂ ਸਟੇਟਾਂ ਦੇ ਵਿੱਚ ਬਹਿ ਕੇ ਕਰਦੇ ਆ। ਸੋ ਅਨਿਲ ਮਿਸ਼ਰਾ ਦੇ ਮਾਮਲੇ ਦੇ ਵਿੱਚ ਜਿਹੜਾ ਇਹ ਸ਼ੁਭਮ ਦੀਕਸ਼ਤ ਆ, ਜੋ ਸਾਡੀ ਜਾਤ, ਸਾਡੀ ਕੌਮ ਦੇ ਬਾਰੇ, ਸਾਡੇ ਧਰਮ ਦੇ ਬਾਰੇ ਮਾੜਾ ਬੋਲ ਰਿਹਾ, ਕਹਿ ਰਿਹਾ ਹੈ ਕਿ ਠਾਕਰ ਤੇ ਬ੍ਰਾਹਮਣ ਜਿਸ ਦਿਨ ਮੂਡ ਦੇ ਵਿੱਚ ਆ ਗਏ, ਤੇ ਹੁਣ ਮੈਂ ਉਹ ਸ਼ਬਦ ਨਹੀਂ ਯੂਜ਼ ਕਰਨਾ ਚਾਹੁੰਦਾ, ਇਸ ਕੁੱਤੇ ਬੰਦੇ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜੇਕਰ ਤੇਰੇ ਜਿਹੜੇ ਜੀਜੇ ਇਸ ਮੂਡ ਦੇ ਵਿੱਚ ਆ ਗਏ ਤੇ ਤੈਨੂੰ ਪਤਾ ਲੱਗ ਜਾਊਗਾ, ਕਿਉਂਕਿ ਤੂੰ ਜਿਹੜਾ ਮਾਵਾਂ ਭੈਣਾਂ ਦੀਆਂ, ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਦੂਰ ਬੈਠ ਕੇ ਸਿਰਫ ਤੇ ਸਿਰਫ ਸਮਾਜ ਦੇ ਵਿੱਚ ਗੰਦ ਫੈਲਾ ਸਕਦੇ ਆ, ਤੁਸੀਂ ਭਾਈਚਾਰਾ ਖਰਾਬ ਕਰ ਸਕਦੇ ਆ। ਜੇਕਰ ਕਿਸੇ ਮਾਮਲੇ ਦੇ ਵਿੱਚ ਕੋਈ ਸਮਾਜ ਦਾ, ਚਾਹੇ ਕਿਸੇ ਸਮਾਜ ਨਾਲ ਰਿਲੇਟਿਵ ਆ, ਕੋਈ ਬੋਲਦਾ ਤੇ ਤੁਹਾਡੇ ਜਿਹੜੇ ਢਿੱਡ ਪੀੜ ਹੁੰਦੀ ਆ, ਕਿਉਂਕਿ ਇੱਥੇ ਆਜ਼ਾਦ ਮੁਲਕ ਆ। ਬਾਬਾ ਸਾਹਿਬ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਲਿਖਿਆ, ਉਹਦੇ ਵਿੱਚ ਸਭ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਬਰਾਬਰਤਾ ਦਾ ਹੱਕ ਦਿੱਤਾ ਤੇ ਕਾਨੂੰਨ ਬਣਾਇਆ, ਉਹ ਸਾਰਿਆਂ ਤੇ ਲਾਗੂ ਹੁੰਦਾ। ਜੇਕਰ ਤੁਹਾਡੇ ਵਰਗੇ ਨਲਾਇਕ ਲੋਕ ਗਲਤੀਆਂ ਕਰਨਗੇ ਤਾਂ ਤੁਹਾਡੇ ਤੇ ਵੀ ਉਹ ਲਾਗੂ ਹੋਣਾ। ਪਰ ਜਿਹੜੀ ਤੂੰ ਚੇਤਾਵਨੀ ਬਹੁਜਨ ਸਮਾਜ ਦੇ ਲੋਕਾਂ ਨੂੰ ਦੇ ਰਿਹਾ, ਉਹਨਾਂ ਨੂੰ ਗਾਲਾਂ ਕੱਢ ਰਿਹਾ, ਤੇ ਤੂੰ ਇਹ ਸੋਚ ਕਿ ਜਦੋਂ ਤੇਰੀ ਜੁੱਤੀ ਫਿਰਨੀ ਆ ਤੇ ਤੈਨੂੰ ਛਡਾਉਣ ਵਾਲਾ ਵੀ ਕੋਈ ਨਹੀਂ ਆਉਣਾ। ਪਹਿਲਾਂ ਵੀ ਬਹੁਜਨ ਸਮਾਜ ਦੇ ਰਹਿਬਰਾਂ ਤੇ ਉਂਗਲੀ ਉਠਾਉਂਦੇ ਪਏ ਆ ਤੇਰੇ ਵਰਗੇ ਲੋਕ, ਫਿਰ ਬਾਅਦ ਵਿੱਚ ਦੇ ਵਿੱਚ ਮਾਫੀਆਂ ਮੰਗਣ ਆ ਜਾਂਦੇ ਆ। ਤੂੰ ਇਹ ਜਿਹੜੀ ਜਾਤੀ ਬਾਰੇ ਤੂੰ ਬੋਲ ਰਿਹਾ ਸਾਡੀ ਬਾਰੇ, ਤੂੰ ਬੜਾ ਨਲਾਇਕ ਤੇ ਘਟੀਆ ਕਿਸਮ ਦਾ ਤੂੰ ਬੰਦਾ ਲੱਗਦਾ। ਮੈਨੂੰ ਲੱਗਦਾ ਤੇਰੇ ਵਰਗੇ ਨੂੰ ਕੋਈ ਘਰ ਵੀ ਨਹੀਂ ਵਾੜਦਾ ਹੋਣਾ, ਤੇ ਤੂੰ ਗੱਲਾਂ ਕਰਦਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਐਸ ਸੀ ਸਮਾਜ ਨਾਲ, ਤੇ ਜਾਂ ਜਿਹੜਾ ਤੂੰ ਸ਼ਬਦ ਬੋਲ ਰਿਹਾ ਸਾਡੇ ਐਸ ਸੀ ਸਮਾਜ ਦੀਆਂ ਕਾਸਟਾਂ ਬਾਰੇ, ਹੈਂ, ਤੇਰੀ ਇੰਨੀ ਹਿੰਮਤ ਹੈ ਨਹੀਂ ਗੀ। ਪਰ ਤੇਰੇ ਵਰਗੇ ਖੱਚਰ ਲੋਕ ਤੇਰੇ ਵਰਗੇ ਟੁਚੇ ਲੋਕ, ਤੇਰੇ ਵਰਗੇ ਨਲਾਇਕ ਲੋਕ ਜਿਹੜੇ ਸਾਡਾ ਭਾਈਚਾਰਾ ਖਰਾਬ ਕਰ ਰਹੇ ਆ। ਔਰ ਚੇਤਾਵਨੀ ਦਿੰਨੇ ਆ ਤੈਨੂੰ ਅਸੀਂ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਕਿ ਬੋਲਣਾ ਬੰਦ ਕਰ, ਨਹੀਂ ਤਾਂ ਤੇਰੇ ਜਿਹੜਾ ਬਹੁਜਨ ਸਮਾਜ ਨੇ ਜਿਹੜੀ ਜੁੱਤੀ ਫੇਰਨੀ ਆ ਤੇ ਤੂੰ ਮਾਫੀ ਮੰਗਦਾ ਵੀ ਚੈਨਲਾਂ ਤੇ ਹੀ ਨਜ਼ਰ ਆਵੇਂਗਾ, ਕਿਉਂਕਿ ਜਿੱਥੇ ਬਹੁਜਨ ਸਮਾਜ ਖੜਦਾ ਉੱਥੇ ਸਰਕਾਰਾਂ ਬਣਦੀਆਂ। ਤੇ ਤੇਰੇ ਵਰਗੇ ਨਲਾਇਕ ਜਿਹੜੇ ਬੰਦੇ ਆ, ਸਾਡਾ ਜਿਹੜਾ ਭਾਈਚਾਰਾ ਖਰਾਬ ਕਰ ਰਹੇ ਆ। ਅਸੀਂ ਸਾਰੇ ਜਿਹੜੇ ਧਰਮਾਂ ਦੇ ਲੋਕ ਆ ਇਕੱਠੇ ਰਹਿੰਦੇ ਆ, ਪੂਰੇ ਭਾਰਤ ਦੇ ਵਿੱਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਸਾਰੇ ਲੋਕਾਂ ਦੀ ਭਾਈਵਾਲੀ ਆ। ਪਰ ਤੇਰੇ ਵਰਗੀ ਖੱਚ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਬੋਲ ਰਹੇ, ਸਾਨੂੰ ਤਾਂ ਕੋਈ ਤੂੰ ਠੂਲਾ ਲੱਗਦਾ ਤੇ ਤੇਰੇ ਵਰਗੇ ਠੂਲੇ ਹੀ ਬੋਲ ਸਕਦੇ ਆ। ਤੇ ਇਸ ਤਰ੍ਹਾਂ ਦੀ ਜਿਹੜੀ ਤੂੰ ਭਾਸ਼ਾ ਬੋਲ ਰਿਹਾ ਆ, ਤੇ ਤੇਰੇ ਜਿਹੜੇ ਜੀਜੇ ਬੈਠੇ ਆ, ਹੁਣ ਮੈਂ ਕਹਿ ਰਿਹਾ ਵੀ ਤੇਰੇ ਜੀਜੇ ਬੈਠੇ ਆ, ਤੂੰ ਜਿਨ੍ਹਾਂ ਬਾਰੇ ਬੋਲ ਰਿਹਾ, ਤੇ ਇਸ ਤਰ੍ਹਾਂ ਤੈਨੂੰ ਬੋਲਣਾ ਚਾਹੀਦਾ? ਸੋ ਤੈਨੂੰ ਚੇਤਾਵਨੀ ਦਿੰਨੇ ਆ ਕਿ ਜੇਕਰ ਤੂੰ ਦੁਬਾਰਾ ਸਮਾਜ ਦੇ ਬਾਰੇ ਬੋਲੇਗਾ ਤੇ ਤੇਰੀ ਜਿਹੜੀ ਛਿੱਤਰ ਪਰੇਡ ਵੀ ਹੋਊਗੀ ਔਰ ਤੇਰੇ ਤੇ ਜਿਹੜੀ ਕਾਰਵਾਈ ਵੀ ਕਰਵਾਵਾਂਗੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।